ਸੰਗਤ ਇਹੀ ਬੇਨਤੀ ਹੈ ਜੀ, 13 ਤਰੀਕ ਤੋਂ ਫਰਵਰੀ ਤੋਂ ਲੈ ਕੇ ਸ੍ਰੀ ਅਖੰਡ ਪਾਠਾਂ ਦੀ ਲੜੀ ਜਿਹੜੀ ਹੈ ਉਹ ਆਰੰਭ ਹੈ ਤੇ 1 ਮਾਰਚ ਨੂੰ ਬਹੁਤ ਵੱਡਾ ਸੰਤ ਸਮਾਗਮ ਹੋਣਾ ਹੈ। ਸਾਰੇ ਪਾਰਟੀਆਂ ਨੇ ਆਉਣਾ ਹੈ ਅਤੇ ਅਨੇਕਾਂ ਮਹਾਂਪੁਰਸ਼ਾਂ ਨੇ ਆਉਣਾ ਹੈ। ਸਮਾਗਮ ਜੋ ਲੜੀ ਹੈ 13 ਤਰੀਕ ਤੋਂ ਸ਼ੁਰੂ ਹੈ, ਨਾਲ ਦੀ ਨਾਲ ਰੋਜ਼ਾਨਾ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਦੀਵਾਨ ਸਜਦਾ ਹੈ। 27 ਸਾਲ ਤੋਂ ਜੀ ਇਹ ਜੋੜ ਮੇਲਾ ਨਿਰੰਤਰ ਜਾਰੀ ਹੈ। ਸੰਗਤ 27ਵਾਂ ਜਿਹੜਾ ਜੋੜ ਮੇਲਾ ਹੈ ਤੇ ਸੰਤ ਬਾਬਾ ਬਹਾਦਰ ਸਿੰਘ ਜੀ ਦੀ ਬਰਸੀ ਹੈ। ਨੇ ਦਸਵੀਂ ਦਾ ਦਿਹਾੜਾ ਜੀ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਜਿਹੜੀ ਸੰਥਿਆ, ਗੁਰਬਾਣੀ ਸੰਥਿਆ ਹੈ, ਉਹ ਨਿਰੰਤਰ ਮੀਂਹ ਹੈ ਵਾ ਹੈ ਤੇ ਉਹ ਸੰਥਿਆ ਵਿਦਿਆਰਥੀਆਂ ਦੀ ਹੋਣੀ ਹੋਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਗਮ ਜੀ ਇਸ ਮਹਾਨ ਪਵਿੱਤਰ ਸਥਾਨ ਤੇ 27ਵਾਂ ਜਿਹੜਾ ਜੋੜ ਮੇਲਾ ਹੈ ਤੇ ਸੰਤ ਬਾਬਾ ਬਹਾਦਰ ਸਿੰਘ ਜੀ ਦੀ ਬਰਸੀ ਹੈ, ਉਸ ਸੰਬੰਧ ਵਿੱਚ ਅਤੇ ਮਾਸਟਰ ਸੰਤ ਬਾਬਾ ਗੁਰਚਰਨ ਸਿੰਘ ਜੀ ਜੋ ਸੰਪਰਦਾਇ ਦੇ ਪ੍ਰਧਾਨ ਸਨ, ਉਹਨਾਂ ਦੀ ਦੂਸਰੀ ਬਰਸੀ ਹੈ ਤੇ 27 ਸਾਲ ਤੋਂ ਜੀ ਇਹ ਜੋੜ ਮੇਲਾ ਨਿਰੰਤਰ ਜਾਰੀ ਹੈ। ਸੰਗਤ ਇਹੀ ਬੇਨਤੀ ਹੈ ਜੀ, 13 ਤਰੀਕ ਤੋਂ ਫਰਵਰੀ ਤੋਂ ਲੈ ਕੇ ਸ੍ਰੀ ਅਖੰਡ ਪਾਠਾਂ ਦੀ ਲੜੀ ਜਿਹੜੀ ਹੈ ਉਹ ਆਰੰਭ ਹੈ ਤੇ 1 ਮਾਰਚ ਨੂੰ ਬਹੁਤ ਵੱਡਾ ਸੰਤ ਸਮਾਗਮ ਹੋਣਾ ਹੈ। ਸਾਰੇ ਪਾਰਟੀਆਂ ਨੇ ਆਉਣਾ ਹੈ ਅਤੇ ਅਨੇਕਾਂ ਮਹਾਂਪੁਰਸ਼ਾਂ ਨੇ ਆਉਣਾ ਹੈ। ਉੱਥੇ ਸਰਦਾਰ ਸਰਵਣ ਸਿੰਘ ਜੀ ਪੰਧੇਰ ਉਚੇਚੇ ਤੌਰ ਤੇ ਉਹ ਵੀ ਇੱਥੇ ਪਹੁੰਚ ਰਹੇ ਹੈ 1 ਤਰੀਕ ਨੂੰ, 1 ਮਾਰਚ ਨੂੰ। ਇਹ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ ਪੁਰਾਤਨ ਜੀ, ਬਹੁਤ ਲੰਮੇ ਸਮੇਂ ਤੋਂ ਜਿਵੇਂ ਸੁਣਦੇ ਆਏ ਹੈ, ਉਸ ਢੰਗ ਨਾਲ ਹੌਲੀ ਹੌਲੀ ਸੰਗਤ ਨੂੰ ਜਿਵੇਂ ਪਤਾ ਲੱਗਦਾ ਹੈ, ਸੰਗਤ ਦਸਵੀਂ ਤੇ ਅਤੇ ਇਹ ਵੱਡੇ ਜੋੜ ਮੇਲਿਆਂ ਤੇ ਸਾਰੇ ਪਿੰਡਾਂ ਚੋਂ ਤਕਰੀਬਨ ਸੰਗਤ ਆਉਂਦੀ ਹੈ ਜੀ। ਹਰ ਮਹੀਨੇ ਦਸਵੀਂ ਦਾ ਦਿਹਾੜਾ ਜੀ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਜਿਹੜੀ ਸੰਥਿਆ, ਗੁਰਬਾਣੀ ਸੰਥਿਆ ਹੈ, ਉਹ ਨਿਰੰਤਰ ਮੀਂਹ ਹੈ ਵਾ ਹੈ ਤੇ ਉਹ ਸੰਥਿਆ ਵਿਦਿਆਰਥੀਆਂ ਦੀ ਹੋਣੀ ਹੋਣੀ ਹੈ ਜੀ। ਸਮਾਗਮ ਜੋ ਲੜੀ ਹੈ 13 ਤਰੀਕ ਤੋਂ ਸ਼ੁਰੂ ਹੈ, ਨਾਲ ਦੀ ਨਾਲ ਰੋਜ਼ਾਨਾ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਦੀਵਾਨ ਸਜਦਾ ਹੈ ਜੀ। ਸਮਾਪਤੀ ਤਾਂ 1 ਮਾਰਚ ਨੂੰ ਦਿਨ ਸ਼ਨੀਵਾਰ ਨੂੰ ਉਸ ਦਿਨ ਸਮਾਪਤੀ ਹੈ ਜੀ। ਵੱਧ ਚੜ੍ਹ ਕੇ ਸੰਗਤਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ, ਕਿਉਂਕਿ 9 ਵਜੇ ਸਮਾਪਤੀ ਹੋ ਜਾਣੀ ਹੈ ਲੜੀ ਦੀ, ਬਾਅਦ 'ਚ 10 ਵਜੇ ਤੋਂ ਲੈ ਕੇ 4 ਵਜੇ ਤੱਕ ਧਾਰਮਿਕ ਦੀਵਾਨ ਸਜਾਏ ਜਾਣਗੇ। ਸਾਰੀਆਂ ਸੰਗਤਾਂ ਨੂੰ ਅਪੀਲ ਬੇਨਤੀ ਹੈ ਕਿ ਜ਼ਰੂਰ ਉਸ ਦਰਸ਼ਨ ਦਿਓ, ਗੁਰੂ ਘਰ ਦੇ ਦਰਸ਼ਨ ਕਰਕੇ ਜੀਵਨ ਸਫਲਾ ਕਰਿਓ। ਇਹ ਜੀ ਕਾਲਿਆਂ ਵਾਲੀ ਮੰਡੀ ਦੇ ਨੇੜੇ ਗੁਰਦੁਆਰਾ ਸਾਹਿਬ, ਉਧਰ ਰੋੜੀ ਦੇ ਤੇ ਸਰਸੇ ਜ਼ਿਲ੍ਹੇ 'ਚ ਪੈਂਦਾ ਜੀ ਤੇ ਤਹਿਸੀਲ ਗੁੜਾ, ਪਿੰਡ ਦੇਸੁ ਖੁਰਦ ਜੀ, ਸ਼ਹੀਦਾਂ ਵਾਲਾ।